ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel embroidery creation ideas ਤੇ ਆਪ ਸਭ ਦਾ ਸਵਾਗਤ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਢਾਈ ਵਾਲੇ ਸੂਟ ਦੀ ਗਲੇ ਦੀ ਛਪਾਈ ਕਰਨੀ ਤੇ ਗਲਾ ਕਿਵੇਂ ਬਣਦਾ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਕਢਾਈ ਦਾ ਕੰਮ ਸ਼ੁਰੂ ਕਰਦੇ ਹਾਂ, ਤਾਂ ਆਪਾਂ ਨੂੰ ਥੋੜ੍ਹੀ ਬਹੁਤੀ ਸਿਲਾਈ ਦੀ ਨੌਲੇਜ ਹੋਣੀ ਚਾਹੀਦੀ ਹੈ। ਜਿਵੇਂ ਕਿ ਸੂਟ ਦਾ ਨਾਪ ਲੈਣਾ ਆਉਣਾ ਚਾਹੀਦਾ ਹੈ, ਜਿਵੇਂ ਵੀ ਗਲਾ ਕਿੱਥੋਂ ਬਣਦਾ ਹੈ ਤੇ ਬਾਹਾਂ ਕਿੱਥੇ ਬਣਦੀਆਂ ਤੇ ਘੇਰ ਜਿਵੇਂ ਕਿੱਥੇ ਬਣਦਾ, ਆਪਾਂ ਨੂੰ ਪਤਾ ਹੋਣਾ ਚਾਹੀਦਾ, ਤਾਂ ਹੀ ਆਪਾਂ ਸਹੀ ਤਰੀਕੇ ਨਾਲ ਸੂਟ ਤੇ ਕਢਾਈ ਕਰ ਸਕਾਂਗੇ। ਜਿਵੇਂ ਕਿ ਸੂਟਾਂ ਦੇ ਜਿਹੜੇ ਨਾਪ ਹੁੰਦੇ ਆ, ਹਰ ਇੱਕ ਦਾ ਅਲੱਗ-ਅਲੱਗ ਹੁੰਦਾ। ਐਵੇਂ ਜਿਕਰ ਗਲੇ ਦਾ ਨਾਪ ਵੀ ਹਰ ਇੱਕ ਦਾ ਅਲੱਗ ਹੁੰਦਾ ਹੈ। ਜਿਵੇਂ ਕੋਈ ਜ਼ਿਆਦਾ ਚੌੜਾਈ 'ਚ ਗਲਾ ਪਾਉਂਦਾ ਹੈ, ਕੋਈ ਘੱਟ ਚੌੜਾਈ 'ਚ ਗਲਾ ਪਾਉਂਦਾ ਹੈ, ਕਿਸੇ ਦੀ ਗਲੇ ਦਾ ਡੂੰਘਾਈ ਜ਼ਿਆਦਾ ਹੁੰਦੀ ਹੈ। ਇਸ ਤਰ੍ਹਾਂ ਹੀ ਆਪਾਂ ਨੂੰ ਪਹਿਲਾਂ ਜਦੋਂ ਵੀ ਆਪਾਂ ਗਲੇ ਦੀ ਛਪਾਈ ਕਰਨੀ ਹੈ, ਪਹਿਲਾਂ ਸੂਟ ਦੇ ਗਲੇ ਦਾ ਪਹਿਲਾਂ ਨਾਪ ਲੈ ਲਓ ਵੀ ਕਿੰਨੀ ਚੌੜਾਈ ਹੈ, ਕਿੰਨੀ ਡੂੰਘਾਈ ਹੈ। ਉਸ ਤੋਂ ਬਾਅਦ ਹੀ ਆਪਾਂ ਉਹ 'ਤੇ ਸਹੀ ਤਰੀਕੇ ਨਾਲ ਗਲੇ ਦੀ ਛਪਾਈ ਕਰ ਸਕਾਂਗੇ, ਵਰਕ ਕਰ ਸਕਾਂਗੇ। ਜਿਵੇਂ ਕਿ ਆਪਾਂ ਇਹ ਵਾਲਾ ਸੂਟ ਤੇ ਛਪਾਈ ਕਰ ਰਹੇ ਹਾਂ, ਇਹਨਾਂ ਦੇ ਗਲੇ ਦੀ ਚੌੜਾਈ ਛੇ ਇੰਚ ਸੀ ਤੇ ਡੂੰਘਾਈ ਸਾਢੇ ਛੇ ਸੀ। ਇਹ ਆਪਾਂ ਇੱਥੇ ਸਿਲਾਈ ਲੱਗੂਗੀ, ਜਿਵੇਂ ਇਹ ਛੱਡਿਆ ਹੋਇਆ ਇੱਕ ਇੰਚ ਛੱਡਿਆ, ਇਹ ਆਪਣੇ ਕੋਲੇ ਕੱਪੜਾ ਪੂਰਾ ਜੇ ਸੀ, ਤੁਸੀਂ ਦੋ ਇੰਚ ਵੀ ਛੱਡ ਸਕਦੇ ਹੋ ਇਹ ਜਗ੍ਹਾ ਤੋਂ, ਤਾਂ ਕਿ ਵੀ ਫਰੇਮ ਲਾਉਣਾ ਸੌਖਾ ਰਹੇ। ਇਹ ਤੇ ਹੁਣ ਤੁਹਾਨੂੰ ਆਪਾਂ ਛਪਾਈ ਕਰਕੇ ਦਿਖਾਉਣੇ ਆ। ਇਹ ਤਾਂ ਆਪਾਂ ਜਿਵੇਂ ਚਾਕ ਨਾਲ ਗਲਾ ਉਲੀਕ ਲਿਆ ਸੀ ਤੇ ਆਹ ਪੈਨ ਨਾਲ ਜਿਵੇਂ ਆਪਾਂ ਇਹ ਸੈਂਟਰ ਵਾਲਾ ਨਿਸ਼ਾਨ ਲਾਇਆ, ਇਹ ਆਪਾਂ ਪੈਨ ਇਹੀ ਯੂਜ਼ ਕਰਦੇ ਆ। ਇਹ ਪ੍ਰੈਸ ਕਰੇ ਤੋਂ ਇਹ ਪੈਨ ਦਾ ਨਿਸ਼ਾਨ ਰਹਿੰਦਾ ਨਹੀਂਗਾ, ਪ੍ਰੈਸ ਨਾਲ ਹੀ ਇਹ ਸਾਫ਼ ਹੋ ਜਾਂਦਾ, ਕੋਈ ਨਿਸ਼ਾਨ ਨਹੀਂ ਰਹਿੰਦਾ। ਆਪਾਂ ਕਿਤੇ ਵੀ ਬੇਫਿਕਰ ਹੋ ਕੇ ਨਿਸ਼ਾਨ ਲਾ ਸਕਦੇ ਹਾਂ। ਆਪਾਂ ਇਹ ਡਿਜ਼ਾਈਨ ਇਹਦੇ ਵਾਸਤੇ ਇਹ ਵਾਲਾ ਬਣਾ ਲਿਆ। ਜਿਵੇਂ ਜਦੋਂ ਆਪਾਂ ਇਹਤੇ ਡਿਜ਼ਾਈਨ ਦੀ ਛਪਾਈ ਕਰਨੀ ਆ, ਜਿਵੇਂ ਆਪਣੀ ਇਹ ਵਾਲੀ ਸਿਉਣ ਵਾਲੀ ਲਾਈਨ ਹੈ, ਇਹ ਤੇ ਆਪਾਂ ਸਿਲਾਈ ਲਾਵਾਂਗੇ, ਇੱਥੋਂ ਫੋਲਡ ਕਰਾਂਗੇ ਗਲਾ। ਇਹਨੂੰ ਥੋੜਾ ਜਿਹਾ ਜਿਵੇਂ ਛਪਾਈ ਥੋੜੀ ਦੂਰ ਰੱਖੋ, ਤਾਂ ਕਿ ਜਦੋਂ ਕਿ ਵਰਕ ਹੋ ਗਿਆ ਗਲਾ ਇਹ ਸੋਹਣਾ ਲੱਗੇ। ਆਪਾਂ ਇਹ ਸੈਂਟਰ ਵਾਲੀ ਲਾਈਨ ਨਾਲ ਇੱਥੋਂ ਇਹਦੇ ਨਾਲ ਜੋੜ ਕੇ ਇਹਨੂੰ ਸੈੱਟ ਕਰ ਲਓ। ਗਲੇ ਦੀ ਛਪਾਈ ਆਪਾਂ ਪਹਿਲੀ ਵਾਰ ਇੱਥੋਂ ਤਾਂ ਹੀ ਕਰਾਂਗੇ। ਆਪਾਂ ਜਿਹੜੀ ਛਪਾਈ ਕਰਦੇ ਆਂ, ਜਿਵੇਂ ਜਿਹੜਾ ਸੁੱਕਾ ਨੀਲ ਹੁੰਦਾ ਹੈ ਕੱਪੜਿਆਂ ਨੂੰ ਦੇਣ ਵਾਲਾ ਸੁੱਕਾ ਹੁੰਦਾ, ਉਹ 'ਚ ਮਿੱਟੀ ਦਾ ਤੇਲ ਪਾ ਕੇ ਆਪਾਂ ਉਹਦੇ ਨਾਲ ਛਪਾਈ ਕਰਦੇ ਹਾਂ। ਜਿਵੇਂ ਕਿ ਆਹ ਵਾਲਾ ਨੀਲ ਹੁੰਦਾ, ਇਹ ਸੁੱਕਾ ਇਹ ਕੱਪੜਿਆਂ ਨੂੰ ਦੇਣ ਵਾਲਾ ਹੁੰਦਾ, ਇਹਦੇ ਵਿੱਚ ਆਪਾਂ ਮਿੱਟੀ ਦਾ ਤੇਲ ਪਾਉਣੇ ਹੈਗੇ। ਆਪਾਂ ਹੁਣ ਤੁਹਾਨੂੰ ਛਪਾਈ ਕਰਕੇ ਦਿਖਾਉਣੇ ਹੈਗੇ।
ਜਦੋਂ ਆਪਾਂ ਇਹ ਜਗ੍ਹਾ ਤੇ ਆ ਗਏ, ਇੱਧਰ ਟਰੇਸ ਨੂੰ ਇਸ ਤਰ੍ਹਾਂ ਹੀ ਘੁਮਾ ਦਿਓ, ਇੱਥੋਂ ਇਸ ਦੂਜੇ ਹੱਥ ਨਾਲ ਵੀ ਇਸ ਤਰ੍ਹਾਂ ਘੁਮਾ ਦਿਓ, ਤਾਂ ਕਿ ਡਿਜ਼ਾਈਨ ਨਾ ਨਾਲ ਜੇ ਛਪੇ, ਵੀ ਟੁੱਟੇ ਜੇ ਨਾ ਡਿਜ਼ਾਈਨ। ਜਿਵੇਂ ਇੱਕ ਸਾਈਡ ਤੇ ਛਪਾਈ ਹੋ ਗਈ ਇਹਦੀ, ਦੂਜੀ ਸਾਈਡ ਤੇ ਜਦੋਂ ਆਪਾਂ ਛਪਾਈ ਕਰਨੀ ਹੈ ਤਾਂ ਆਪਾਂ ਨੂੰ ਜਿਵੇਂ ਇਹਦੇ ਆਹ ਵਾਲੇ ਫਲਾਵਰ ਸੀ, ਇਹ ਆਪਾਂ ਬਾਹਰਲੀ ਸਾਈਡ ਰੱਖਾਂਗੇ, ਵੀ ਇਹਨੂੰ ਆਪਾਂ ਟਰੇਸ ਪੇਪਰ ਨੂੰ ਉਲਟਾ ਕੇ ਛਾਪਾਂਗੇ। ਜਿਵੇਂ ਇਹਨੂੰ ਆਪਾਂ ਪੁੱਠਾ ਕਰਕੇ ਰੱਖਾਂਗੇ ਟਰੇਸ ਪੇਪਰ ਨੂੰ। ਜਿਹੜਾ ਜਿਵੇਂ ਇੱਥੇ ਇਹ ਜੋੜ ਸੀ, ਇਹ ਜੋੜ ਨਾਲ ਆਪਾਂ ਜੋੜ ਮਿਲਾ ਦਾਂਗੇ, ਇਹਨੂੰ ਸੈੱਟ ਇਸ ਤਰ੍ਹਾਂ ਹੀ ਕਰ ਲਾਂਗੇ। ਜਿੱਥੋਂ ਤਾਈਂ ਆਪਾਂ ਪਹਿਲਾਂ ਇਹਦੀ ਇੱਥੋਂ ਤਾਈਂ ਛਪਾਈ ਕੀਤੀ ਸੀ, ਉਸ ਤਰ੍ਹਾਂ ਹੀ ਆਪਾਂ ਇਹਨੂੰ ਛਾਪਾਂਗੇ। ਟਰੇਸ ਪੇਪਰ ਵੀ ਜਿਵੇਂ ਆਪਾਂ ਇਹ ਵਾਲੇ, ਇਹ ਪੱਕੇ ਟਰੇਸ ਹੁੰਦੇ ਆ, ਆਪਾਂ ਇਹੀ ਵਰਤਦੇ ਆ। ਜਿਹੜੇ ਇੱਕ ਹੁੰਦੇ ਆ ਜਿਵੇਂ ਆਹ ਸਿੰਪਲ ਟਰੇਸ ਪੇਪਰ, ਇਹ ਬਸ ਦੋ ਚਾਰ ਸੂਟਾਂ ਤੇ ਚੱਲਦੇ ਆ, ਉਦੋਂ ਬਾਅਦ ਇਹ ਤਾਂ ਖਰਾਬ ਹੋ ਜਾਂਦੇ ਹੈਗੇ। ਇਹ ਜਿਹੜੇ ਟਰੇਸ ਪੇਪਰ ਹੁੰਦੇ ਆ ਖਰਾਬ ਨਹੀਂ ਹੁੰਦੇ, ਇਹ ਬਹੁਤ ਵਧੀਆ ਟਰੇਸ ਪੇਪਰ ਹੁੰਦੇ ਹੈਗੇ। ਜਿਵੇਂ ਆਪਾਂ ਹੁਣ ਤੁਹਾਨੂੰ ਦੂਜੇ ਪਾਸੇ ਛਪਾਈ ਕਰਕੇ ਦਿਖਾਵਾਂਗੇ। ਇਹ ਵੀ ਆਪਾਂ ਇੱਥੋਂ ਤਾਈਂ ਛਾਪਾਂਗੇ ਜਿਵੇਂ ਪਹਿਲਾਂ। ਇਹ ਪੁੱਠੇ ਟਰੇਸ ਪੇਪਰ ਦੀ ਥੋੜ੍ਹੀ ਛਪਾਈ ਕਰਨੀ ਔਖੀ ਹੁੰਦੀ ਹੈ ਸਿੱਧੇ ਨਾਲੋਂ, ਪਰ ਇਹ ਡਿਜ਼ਾਈਨ ਇਹਦੇ ਨਾਲ ਇਹਦੇ ਨਹੀਂ ਇਸ ਤਰ੍ਹਾਂ ਹੀ ਸਹੀ ਬਣਦਾ। ਇਹਨੂੰ ਆਪਾਂ ਉਸ ਤਰ੍ਹਾਂ ਹੀ ਘੁਮਾ ਲਾਂਗੇ। ਜਿਵੇਂ ਕਿ ਆਪਣਾ ਸੂਟ ਛਪ ਕੇ ਤਿਆਰ ਹੋ ਗਿਆ। ਜਿੱਦਣ ਇਹ ਰੈਡੀ ਹੋ ਗਿਆ, ਸਾਰਾ ਵਰਕ ਕੰਪਲੀਟ ਕਰਤਾ, ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਦੂਜਾ ਜਿਵੇਂ ਕਿਹਾ ਸੀ ਵੀ ਜਿਹੜੇ ਵਰਕ ਵਾਲੇ ਸੂਟ ਹੁੰਦੇ ਆ ਉਹਨਾਂ ਦੇ ਗਲੇ ਬਣਦੇ ਕਿਵੇਂ ਆ। ਇੱਕ ਤਾਂ ਜਿਵੇਂ ਆਪਾਂ ਸਿੰਪਲ ਜਿਵੇਂ ਇਹਦੇ ਨਾਲ ਦਾ ਇਹ ਕੱਪੜਾ ਲੈਤਾ ਹੋਇਆ, ਕੱਪੜਾ ਉੱਪਰ ਰੱਖ ਕੇ ਜਿਵੇਂ ਇਹਦੇ ਉੱਪਰ ਕੱਪੜਾ ਰੱਖ ਲਿਆ, ਇਹਦੇ ਨਾਲ ਨਾਲ ਸਿਲਾਈ ਲਾ ਕੇ ਇਸ ਤਰ੍ਹਾਂ ਹੀ ਸਿਲਾਈ ਲਾ ਕੇ ਇਹਨੂੰ ਅੰਦਰਲੀ ਸਾਈਡ ਕੱਪੜੇ ਨੂੰ ਫੋਲਡ ਕਰ ਦਾਂਗੇ, ਵਿੱਚੋਂ ਜਿਵੇਂ ਕੱਟ ਦੇਵਾਂਗੇ। ਇਹਦੇ ਵਿੱਚ ਇਹ ਕਢਾਈ ਵਾਲੇ ਜਿਹੜੇ ਸੂਟ ਹੁੰਦੇ ਆ, ਇਹਨਾਂ ਦੇ ਗਲਿਆਂ 'ਚ ਵੀ ਜਿਹੜੀ ਬੁਕਰਮ ਆਪਣੀ ਗਲਿਆਂ ਦੀ ਬੁਕਰਮ ਹੁੰਦੀ ਹੈ ਉਹ ਨਹੀਂ ਪੈਂਦੀ, ਬਣੇ ਬਣਾਏ ਗਲੇ ਆਉਂਦੇ ਆ। ਤੇ ਦੂਜਾ ਤਰੀਕਾ ਇਹਦਾ ਹੈਗਾ ਗਾ ਜਿਹੜੀ ਕਿ ਜਿਹਦੇ ਨਾਲ ਕਿ ਗਲਾ ਵਧੀਆ ਸਿੱਧਾ ਜਿਹਾ ਬਣਦਾ। ਤੇ ਆਹ ਜਿਹੜੀ ਪੇਪਰ ਪੇਸਟਿੰਗ ਹੁੰਦੀ ਆ, ਆਪਾਂ ਕਢਾਈ ਕਰਨ ਵਾਸਤੇ ਲਾਉਣੇ ਆ ਸੂਟ ਦੇ ਥੱਲੇ, ਉਹਦੇ ਨਾਲ ਜਿਵੇਂ ਆਪਾਂ ਕੱਪੜੇ ਤੇ ਇਹਨੂੰ ਪੁੱਠੇ ਪਾਸੇ ਕੱਪੜੇ ਤੇ ਇਹਨੂੰ ਪ੍ਰੈਸ ਨਾਲ ਲਾ ਲਈ। ਉਸ ਤੋਂ ਬਾਅਦ ਐਵੇਂ ਇੱਕਰੀ ਜਿਵੇਂ ਇਹਦੇ ਨਾਲ ਨਾਲ ਸਿਲਾਈ ਲਾ ਕੇ, ਪੇਪਰ ਪੇਸਟਿੰਗ ਵਿੱਚ ਲਾ ਕੇ ਸਿਲਾਈ ਲਾ ਕੇ ਉਵੇਂ ਜੇਕਰ ਇਹਦੇ ਨਾਲ ਬਸ ਜਿਵੇਂ ਆਪਾਂ ਗਲੇ ਫੋਲਡ ਕਰਦੇ ਆ, ਇਸ ਤਰ੍ਹਾਂ ਹੀ ਵਿੱਚੋਂ ਕੱਟ ਕੇ ਗਲਾ ਫੋਲਡ ਕਰਦੇ ਆ। ਇਹਦੇ ਨਾਲ ਪੇਪਰ ਪੇਸਟਿੰਗ ਵਧੀਆ ਲਾਓ, ਇਹਦੇ ਨਾਲ ਗਲਾ ਜ਼ਿਆਦਾ ਵਧੀਆ ਬਣਦਾ ਹੈਗਾ, ਵੀ ਯਾਨੀ ਗਲਾ ਢਿੱਲਾ ਜਿਹਾ ਨਹੀਂ ਹੁੰਦਾ ਗਾ, ਗਲਾ ਵਧੀਆ ਤਰੀਕੇ ਨਾਲ ਬਣਦਾ ਹੈਗਾ। ਗਲੇ ਦੀ ਛਪਾਈ ਕਰਨੀ ਤੇ ਗਲੇ ਕਢਾਈ ਵਾਲੇ ਕਿਵੇਂ ਬਣਦੇ, ਇਹ ਆਪਾਂ ਨੂੰ ਇੱਕ ਭੈਣ ਨੇ ਕਮੈਂਟ ਕਰਕੇ ਪੁੱਛਿਆ ਸੀਗਾ। ਦੂਜਾ ਗਲਾ ਤੁਹਾਨੂੰ ਆਪਾਂ ਯੂ ਸ਼ੇਪ ਹੈ, ਇਹਦੇ ਬਾਰੇ ਵੀ ਦੱਸਦੇ ਹਾਂ। ਜਿਵੇਂ ਕਿ ਇਹ ਵੀ ਉਸੇ ਤਰ੍ਹਾਂ ਹੀ ਆਪਾਂ ਸੈਂਟਰ ਦਾ ਨਿਸ਼ਾਨ ਹੈ ਇਹਦੇ ਲਾ ਲਿਆ ਜਿਵੇਂ। ਇਹ ਗਲੇ ਦੀ ਵੀ ਆਪਾਂ ਛਪਾਈ ਉਸ ਤਰ੍ਹਾਂ ਹੀ ਕਰਾਂਗੇ, ਜਿਵੇਂ ਸੈਂਟਰ 'ਚ ਇਹਨੂੰ ਰੱਖ ਕੇ। ਕਈ ਵਾਰ ਜਿਵੇਂ ਇਹ ਚੀਜ਼ ਦਾ ਪਤਾ ਨਹੀਂ ਲੱਗਦਾ ਹੁੰਦਾ ਵੀ ਆਪਾਂ ਇਹਦਾ ਕਿੰਨਾ ਸਪੇਸ ਰੱਖਣਾ, ਤਾਂ ਤੁਸੀਂ ਇਹਦੇ ਨਾਲ ਨਾਲ ਜਿਵੇਂ ਅੱਧਾ ਇੰਚ ਦਾ ਨਿਸ਼ਾਨ ਲਾ ਲਓ ਸਾਰੇ ਗਲੇ ਦੇ, ਸਾਰੀ ਸਾਈਡ। ਇਹ ਵੀ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਇਸ ਜਿਵੇਂ ਪਹਿਲੇ ਬੀ ਗਲੇ 'ਚ ਆਪਾਂ ਛਾਪਿਆ ਸੀ, ਇਹਨੂੰ ਵੀ ਉਸ ਤਰ੍ਹਾਂ ਹੀ ਛਪਾਈ ਕਰਾਂਗੇ, ਜਿਵੇਂ ਦੂਜੇ ਪਾਸੇ ਟਰੇਸ ਪੁੱਠਾ ਕਰਕੇ। ਜੇਕਰ ਆਪਾਂ ਜਿਵੇਂ ਬੇਲ ਡਿਜ਼ਾਈਨ ਹੈ, ਆਪਾਂ ਇਸ ਤਰ੍ਹਾਂ ਛਾਪ ਦਾਂਗੇ, ਇਧਰੋਂ ਲੱਗ ਜਾਂਗੇ ਛਪਾਈ ਕਰਨ। ਇੱਧਰ ਬੇਲ ਦਾ ਫਲਾਵਰ ਜਿਵੇਂ ਪੁੱਠੇ ਆ ਕੇ ਬੇਲ ਦਾ ਪੁੱਠਾ ਪਾਸਾ ਆ ਜੂ, ਇੱਧਰ ਲੈ ਕੇ ਜਾਵਾਂਗੇ ਤਾਂ ਬੇਲ ਇੱਧਰ ਉੱਪਰ ਵਗ ਜੂਗੀ। ਇਸ ਤਰ੍ਹਾਂ ਗਲਤ ਹੈ। ਜੇ ਆ ਇਸ ਇਸ ਟਾਈਪ ਦਾ ਡਿਜ਼ਾਈਨ ਹੋਵੇ, ਜਿਵੇਂ ਇਹ ਫਲਾਵਰਾਂ ਦੇ ਮੂੰਹ ਇੱਕ ਸਾਈਡ ਹੈ, ਇਹ ਆਪਾਂ ਇੱਥੋਂ ਵੀ ਸਟਾਰਟ ਕਰ ਸਕਦੇ ਹਾਂ। ਜਿਵੇਂ ਆਪਾਂ ਤੁਹਾਨੂੰ ਥੋੜਾ ਜਿਹਾ ਛਾਪ ਕੇ ਦਿਖਾਉਣੇ ਆ। ਇਹ ਆਪਾਂ ਇਸ ਤਰ੍ਹਾਂ ਘੇਰ ਲੋਟ, ਇਹਨੂੰ ਕੋਈ ਤਾਂ ਟਰੇਸ ਪੇਪਰ ਐਸ ਇਹ ਜਿਹੇ ਡਿਜ਼ਾਈਨ ਦਾ ਉਹ ਕਰਨ ਦੀ ਲੋੜ ਨਹੀਂ ਪਲਟਣ ਦੀ, ਇਹ ਸਿੱਧੇ ਹੀ ਟਰੇਸ ਪੇਪਰ ਨਾਲ ਹੀ ਛਪ ਜੂਗਾ। ਇਹਦੇ ਜਿਵੇਂ ਆਪਾਂ ਆਹ ਡਿਜ਼ਾਈਨ ਇਸ ਤਰ੍ਹਾਂ ਹੀ ਕੰਪਲੀਟ ਕਰ ਸਕਦੇ ਹਾਂ ਸਾਰਾ। ਇੱਕ ਆਪਣੇ ਕੋਲੇ ਇਸ ਤਰ੍ਹਾਂ ਦੇ ਗਲੇ ਹੁੰਦੇ ਆ ਜਿਵੇਂ ਬਣਾਏ ਹੋਏ, ਜਿਵੇਂ ਇਹ ਬਟਨ ਪੱਟੀ ਵਾਲਾ ਇਹ ਗਲਾ ਬਣਾਇਆ ਹੋਇਆ ਹੈਗਾ। ਇਹਦੀ ਲੰਬਾਈ ਜਿਵੇਂ ਦਸ ਇੰਚ ਇਤਾਂ ਹੀ ਜਾਂ ਸਾਢੇ ਦਸ ਇੰਚ ਇੰਨੀ ਰੱਖਣੀ ਚਾਹੀਦੀ ਹੈ, ਇਹ ਤੋਂ ਵੱਧ ਨਹੀਂ ਰੱਖਣੀ ਚਾਹੀਦੀ। ਇਸੇ ਨਾਲ ਹੀ ਇਹ ਸਹੀ ਬਣਦਾ, ਜਿਵੇਂ ਆਪਾਂ ਇਹਦੇ ਵਰਕ ਦਸ ਤਾਈਂ ਕੀਤਾ ਹੋਇਆ ਹੈਗਾ। ਛਪਾਈ ਦਾ ਸੇਮ ਮੈਥਡ ਹੈ, ਜਿਵੇਂ ਇਹਦੇ ਅੰਬੀਆਂ ਬਣੀਆਂ ਹੋਈਆਂ ਸੀ, ਇਹਦੇ ਵੀ ਉਲਟਾ ਕੇ ਛਾਪੀ ਹੋਈ ਆ। ਤੇ ਜਿਹੜਾ ਆਪਣਾ ਜਿਹੜਾ ਸੈਂਟਰ ਰੱਖਿਆ ਹੋਇਆ ਬਟਨ ਪੱਟੀ ਵਾਲਾ, ਇਹ ਡਿਜ਼ਾਈਨ ਦੇ ਅਕੋਰਡਿੰਗ ਵੀ ਰੱਖਿਆ ਜਾਂਦਾ ਹੈ ਜਾਂ ਆਪੋ ਆਪਣੀ ਚੁਆਇਸ ਹੁੰਦੀ ਹੈ ਜਿਵੇਂ ਵੀ ਇਹ ਕਿੰਨਾ ਵੀ ਆਪਾਂ ਰੱਖ ਸਕਦੇ ਹਾਂ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।